ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੈਗਾ ਜੀ ਪੋਹ ਦੀ ਸੰਗਰਾਂਦ। ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਵੇ। ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ ਟਾਹਣਾ ਸਾਹਿਬ। ਬੀਬੀ ਚੱਲੀ ਆ, ਸਰਦਾਰ ਜੀ ਚੱਲੇ ਨੇ, ਅਸੀਂ ਤਿੰਨੇ ਜਾਣੇ ਚੱਲੇ ਹਾਂ। ਚਲੋ ਜੀ, ਫਿਰ ਆਪਾਂ ਮਿਲਦੇ ਹਾਂ ਗੁਰਦੁਆਰਾ ਸਾਹਿਬ ਜਾ ਕੇ, ਮੱਥਾ ਟੇਕਦੇ। ਵਾਹਿਗੁਰੂ ਸਾਹਿਬ ਦੇ ਘਰਾਂ ਵਿੱਚ ਤੰਦਰੁਸਤੀਆਂ, ਸੁੱਖ ਸ਼ਾਂਤੀ ਲੈ ਕੇ ਆਵੇ, ਤੰਦਰੁਸਤੀ ਬਖਸ਼ੇ। ਦੇਖੋ ਕਿੰਨਾ ਗੁਰਦੁਆਰਾ ਸਾਹਿਬ ਇਕੱਠ ਆ, ਕਿੰਨੀਆਂ ਗੱਡੀਆਂ ਨੇ, ਬਹੁਤ ਰਸ਼ ਅੱਜ। ਹੁਣ ਤੁਸੀਂ ਹੁਣ ਬੰਦ ਕਰ ਲਿਓ ਮੂਹਰੇ। ਦੇਖੋ ਜੀ, ਬਹੁਤ ਰਸ਼ ਆ ਗੁਰਦੁਆਰੇ ਸਾਹਿਬ ਅੱਜ, ਇੰਨਾ ਰਸ਼ ਆ, ਗੱਡੀਆਂ ਖੜਾਉਣ ਨੂੰ ਜਗ੍ਹਾ ਨਹੀਂ, ਲੰਘਣ ਨੂੰ ਜਗ੍ਹਾ ਨਹੀਂ ਪੂਰੀ। ਬਹੁਤ ਰਸ਼ ਹੋ ਰਿਹਾ, ਗੱਡੀਆਂ ਨਹੀਂ ਲੰਘ ਰਹੀਆਂ, ਲਾਈਨਾਂ ਲੱਗੀਆਂ ਪਈਆਂ ਨੇ ਗੱਡੀਆਂ ਦੀਆਂ, ਤਿੰਨ ਤਿੰਨ ਲਾਈਨਾਂ ਹੋਈਆਂ ਪਈਆਂ ਨੇ ਗੱਡੀਆਂ ਦੀਆਂ। ਦੇਖੋ ਗੱਡੀਆਂ, ਕਟਾਣਾ ਸਾਹਿਬ ਇੰਨਾ ਰਸ਼ ਹੋਣ ਲੱਗ ਗਿਆ, ਤਿੰਨ ਤਿੰਨ ਲਾਈਨਾਂ ਹੋਈਆਂ ਪਈਆਂ ਨੇ। ਅਸੀਂ ਤਾਂ ਗੁਰਦੁਆਰਾ ਸਾਹਿਬ ਤੋਂ ਵਾਪਸ ਚੱਲ ਪਏ। ਨਾ ਗੱਡੀ ਜਾਂਦੀ ਆ ਗਾਂਹ, ਨਾ ਗਾਂਹ ਪਾਰਕ 'ਚ ਜਾਂ ਪਾਰਕਾਂ 'ਚ ਖੜਾਉਣ ਨੂੰ ਜਗ੍ਹਾ,
ਅੱਛਾ, ਮੱਥਾ ਵੀ ਕਿਵੇਂ ਟੇਕ ਲੂ ਅਗਲਾ?
ਤਾਂ ਕਰਕੇ ਅਸੀਂ ਵਾਪਸ ਮੋੜ ਲਈ ਗੱਡੀ ਵੀ ਨਾ ਤਾਂ ਗੱਡੀਆਂ ਜਾ ਰਹੀਆਂ ਨੇ ਪਿੱਛੇ।
ਚਲੋ ਕੋਈ ਨਾ, ਇੱਥੇ ਹੀ ਆ।
ਤੇ ਵੈਸੇ ਇੱਥੇ ਹੁਣ ਕਮੇਟੀ ਨੂੰ ਪ੍ਰਬੰਧ ਕਰਨਾ ਚਾਹੀਦਾ ਗੱਡੀਆਂ ਦਾ, ਜਿਵੇਂ ਪਾਰਕ ਦੀ ਬਹੁਤ ਲੋੜ ਆ।
ਮੈਂ ਕਹਾ ਮੈਂ ਗੱਡੀ ਨੂੰ ਚਲਾਣਾ ਤਾਂ ਆ ਦੇਖ ਗਿਆ ਮੈਂ ਤੂੰ ਮੈਂ ਗੱਡੀ ਮੈਂ ਤਾਂ ਹੋਰ ਗੱਲ ਪੈਣ ਲੱਗ ਗਿਆ।
ਪਾਰਕ ਦੀ ਘਾਟ ਕਰਕੇ ਬਹੁਤ ਰਸ਼ ਆ, ਗੱਡੀਆਂ ਖੜ੍ਹਾ ਨਹੀਂ ਹੁੰਦੀਆਂ। ਅਸੀਂ ਤਾਂ ਵਾਪਸ ਚੱਲ ਪਏ, ਸਾਤੋਂ ਮੱਥਾ ਵੀ ਨਹੀਂ ਟੇਕ ਹੋਇਆ, ਗੱਡੀ ਉਹ ਨਹੀਂ ਜਾ ਰਹੀ ਗਾਹਾਂ ਨਾ, ਫਿਰ ਬਾਹਰ ਜੇ ਲੈ ਵੀ ਜਾਂਦੇ ਗਾਹਾਂ ਨਿਕਲਣੀ ਨਹੀਂ ਤੀ ਗੱਡੀ ਸ਼ਾਮ ਤੱਕ। ਹਾਂਜੀ, ਅਸੀਂ ਕਟਾਣਾ ਸਾਹਿਬ ਗਏ ਸੀਗੇ, ਸਾਤੋਂ ਮੱਥਾ ਵੀ ਨਹੀਂ ਟੇਕ ਹੋਇਆ, ਇੰਨੀਆਂ ਰਸ਼ ਸੀਗਾ ਬਹੁਤ ਜ਼ਿਆਦਾ। ਫਿਰ ਅਸੀਂ ਮੇਰੇ ਪੇਕੇ ਆਉਂਦੇ ਨੇ ਰਸਤੇ 'ਚ, ਅਸੀਂ ਮੇਰੇ ਪੇਕੇ ਮਿਲ ਕੇ ਆ ਗਏ। ਹੁਣ ਆ ਗਏ ਅਸੀਂ ਘਰੇ ਅਤੇ ਮੱਥਾ ਨਹੀਂ ਟੇਕਿਆ ਗਿਆ ਸਾਤੋਂ, ਅਸੀਂ ਉੱਥੇ ਬਾਹਰੋਂ ਹੀ ਨਮਸਕਾਰ ਕਰਕੇ ਆ ਗਏ, ਇੰਨਾ ਰਸ਼ ਸੀਗਾ। ਬਾਕੀ ਤੁਸੀਂ ਦੱਸੋ।
ਦੱਸਣ ਵਾਲੀ ਗੱਲ ਇਹ ਆ, ਅੱਜ ਬੜੀ ਖੁਸ਼ੀ ਦੀ ਗੱਲ ਲੱਗੀ ਹੈ ਮੈਨੂੰ। ਅੱਜ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਕਟਾਣਾ ਸਾਹਿਬ ਇੰਨਾ ਰਸ਼ ਦੇਖਿਆ। ਮੈਨੂੰ ਮਹਿਸੂਸ ਹੋਇਆ ਵੀ ਜਿਹੜੇ ਲੋਕੀ ਡੇਰਿਆਂ 'ਚ ਜਾਂਦੇ ਸੀ, ਪਖੰਡੀ ਬਾਬਿਆਂ ਦੇ ਮਗਰ ਜਾਂਦੇ ਸੀਗੇ, ਜਿਹੋ ਜਿਹੀਆਂ ਉਹਨਾਂ ਦੀਆਂ ਵੀਡੀਓ ਵਾਇਰਲ ਹੋਈਆਂ ਨੇ, ਜਿਹੋ ਜਿਹਾ ਉਹਨਾਂ ਨੇ ਸਾਡੇ ਸਮਾਜ ਦੇ ਵਿੱਚ, ਮੈਂ ਮੂੰਹ ਨਾਲ ਕਹਿਣਾ ਨਹੀਂ ਚਾਹੁੰਦਾ ਵੀ ਜਿਹੋ ਜਿਹਾ ਗੰਦ ਪਾਇਆ ਉਹਨਾਂ ਨੇ, ਉਸ ਤੋਂ ਲੋਕੀ ਸੁਚੇਤ ਹੋ ਗਏ ਨੇ। ਬੱਚੇ ਸਾਡੇ ਮੁੜ ਕੇ ਅੱਜ ਗੁਰਦੁਆਰਿਆਂ 'ਚ ਨੂੰ ਆ ਗਏ ਨੇ, ਗੁਰੂ ਘਰ ਨਾਲ ਲੱਗ ਰਹੇ ਨੇ। ਬੜੀ ਖੁਸ਼ੀ ਦੀ ਗੱਲ ਆ। ਗੁਰੂ ਗ੍ਰੰਥ ਸਾਹਿਬ ਨਾਲ ਜੁੜੋ, ਇਹਨਾਂ ਪਖੰਡੀ ਬਾਬਿਆਂ ਤੋਂ ਬਚੋ, ਇਹਨਾਂ ਡੇਰਾਵਾਦ ਤੋਂ ਬਚੋ, ਜਿਨ੍ਹਾਂ ਨੇ ਸਾਡੀ ਸਿੱਖੀ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੋ, ਅਰਥਾਂ ਸਮੇਤ ਪੜ੍ਹੋ, ਤਾਂ ਕਿ ਆਪਾਂ ਨੂੰ ਸੇਧ ਮਿਲ ਸਕੇ ਵੀ ਸਾਡਾ ਗੁਰੂ ਸਾਨੂੰ ਕਹਿੰਦਾ ਕੀ ਹੈ। ਹੁਣ ਅੱਗੇ ਸਭਾ ਦੇ ਦਿਨ ਆ ਰਹੇ ਨੇ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਹਾੜੇ ਆ ਰਹੇ ਨੇ। ਇਸ ਕਰਕੇ ਸਾਰੀ ਸੰਗਤ ਨੂੰ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਇਹਦੇ ਇਤਿਹਾਸ ਬਾਰੇ ਦੱਸੋ ਅਤੇ ਦਸਤਾਰਾਂ ਬਣਾਵੋ ਸਿਰਾਂ 'ਤੇ, ਸੋਹਣੇ ਸੋਹਣੇ ਇਹਨਾਂ ਦੇ ਪਰਨੇ ਔਰ ਦਮਾਲੇ ਬੰਨੋ, ਤਾਂ ਕਿ ਇਹਨਾਂ ਨੂੰ ਸਮਝ ਆ ਸਕੇ ਵੀ ਸਾਡੀ ਸਿੱਖੀ ਕੀ ਚੀਜ਼ ਹੈ। ਡੇਰਾਵਾਦ ਨੇ ਸਾਨੂੰ ਗੁਰੂ ਘਰਾਂ ਨਾਲੋਂ ਤੋੜ ਕੇ ਹੋਰ ਪਾਸੇ ਲਾ ਲਿਆ ਸੀ। ਅੱਜ ਇਸ ਕਰਕੇ ਰਸ਼ ਉੱਥੇ ਇੰਨਾ ਜ਼ਿਆਦਾ ਸੀ, ਬਹੁਤ ਮਨ ਖੁਸ਼ ਹੋਇਆ ਵੀ ਹਾਂ, ਲੋਕਾਂ ਨੂੰ ਸਮਝ ਆ ਗਈ ਹੈ, ਡੇਰਾਵਾਦ ਛੱਡ ਕੇ ਇਹ ਗੁਰੂ ਘਰਾਂ ਨਾਲ ਆ ਗਏ ਨੇ।
ਹੁਣ ਤਾਂ ਬਹੁਤ ਫਰਕ ਪੈ ਗਿਆ ਅੱਗੇ ਨਾਲੋਂ। ਹਾਂਜੀ, ਸਾਨੂੰ ਬਹੁਤ ਖੁਸ਼ੀ ਹੋਈ ਅੱਜ ਇੰਨਾ ਰਸ਼ ਦੇਖ ਕੇ ਵੀ ਜਿਵੇਂ ਸਭਾ ਦੇ ਰਸ਼ ਹੁੰਦਾ, ਇੰਨਾ ਰਸ਼ ਸੀਗਾ, ਗੱਡੀਆਂ ਹੀ ਗੱਡੀਆਂ ਖੜ੍ਹੀਆਂ ਅਤੇ ਮੱਥਾ ਨਹੀਂ ਟੇਕ ਹੋਇਆ। ਸਾਡੀ ਗੱਡੀ ਤਾਂ ਗਾਹਾਂ ਹੀ ਨਹੀਂ ਗਈ ਹੈਗੀ, ਤਿੰਨ ਚਾਰ ਘੰਟੇ ਲੱਗ ਜਾਣੇ ਸੀਗੇ।
ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਹੈ ਵੀ ਉੱਥੇ ਹੁਣ ਗੱਡੀਆਂ ਨੂੰ ਖੜ੍ਹਾਉਣ ਦਾ ਕੋਈ ਪ੍ਰਬੰਧ ਕਰਨਾ ਚਾਹੀਦਾ ਪਾਰਕਿੰਗ ਲਈ, ਕਿਉਂਕਿ ਵੱਡੀ ਪਾਰਕਿੰਗ ਦੀ ਲੋੜ ਹੈ, ਸੰਗਤ ਬਹੁਤ ਜ਼ਿਆਦਾ ਆ ਰਹੀ ਹੈ।
ਹਾਂਜੀ।
ਇਸ ਕਰਕੇ ਜ਼ਰੂਰੀ ਹੈ ਵੀ ਉੱਥੇ ਆ ਕੇ ਲੋਕੀ ਕੋਈ ਦਿੱਕਤ ਨਾ ਆਵੇ, ਕੋਈ ਸੰਗਤ ਦੇ ਵਿੱਚ ਸੇਵਾਦਾਰ ਹੋਣ ਜਾਂ ਇਹਨਾਂ ਦੇ ਮੁਲਾਜ਼ਮ ਹੋਣ ਜਿਹੜੇ ਲੋਕਾਂ ਨੂੰ ਉੱਥੋਂ ਤੇ ਟ੍ਰੈਫਿਕ ਤੋਂ ਉਹਨਾਂ ਨੂੰ ਗੱਡੀਆਂ ਰੋਕਣ ਲਈ ਜਾਂ ਕਿਤੇ ਵੀ ਪਾਰਕਿੰਗ ਕਰਨ ਲਈ ਸੇਧ ਦੇਣ।
ਹਾਂ ਪ ਹਾਂ ਪਾਰਕ ਹਾਂ ਪਾਰਕ। ਹੂੰ
ਇਹ ਜ਼ਰੂਰੀ ਹੈ ਅੱਜ ਦੇ ਟਾਈਮ 'ਚ।
ਜ਼ਰੂਰੀ ਆ। ਉੱਥੋਂ ਅੱਗੇ ਚੋਰੀ ਵੀ ਕਿੰਨੇ ਹੋਏ ਮੋਟਰਸਾਈਕਲ, ਉਹਨਾਂ ਨੂੰ ਇੱਥੇ ਚਾਹੀਦੀ ਆ ਨਾ, ਕਈ ਵਾਰ ਮੋਟਰਸਾਈਕਲ ਵੀ ਕਿੰਨੇ ਚੋਰੀ ਹੋਏ ਨੇ ਉੱਥੋਂ, ਇਹ ਵੀ ਚੀਜ਼ਾਂ ਦਾ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ।
ਬਿਲਕੁਲ, ਹੁਣ ਇਹਨਾਂ ਨੂੰ ਇਹ ਵਧਾ ਦੇਣੀ ਚਾਹੀਦੀ ਆ।
ਹਾਂ।
ਹੈਗੇ ਤਾਂ ਹੈ, ਪਹਿਲਾਂ ਪਰਚੀ ਕੱਟਦੇ ਨੇ ਉਹ, ਲੇਕਿਨ ਜਿਹੜੇ ਹਿਸਾਬ ਨਾਲ ਸੰਗਤ ਹੁਣ ਵੱਧ ਗਈ ਹੈ, ਉਸ ਹਿਸਾਬ ਨਾਲ ਇਹਨਾਂ ਨੂੰ ਅੱਗੇ ਪ੍ਰਬੰਧ ਵੱਧ ਕਰ ਲੈਣੇ ਚਾਹੀਦੇ ਨੇ।
ਹਾਂ। ਹਾਂ ਬਾਹਰ। ਹਾਂਜੀ, ਚਲੋ ਜੀ, ਆਪਾਂ ਵੀਡੀਓ ਦਾ ਕਰਦੇ ਹਾਂ ਐਂਡ ਅਤੇ ਵਾਹਿਗੁਰੂ ਸਾਰਿਆਂ ਦੇ ਘਰਾਂ 'ਚ ਤੰਦਰੁਸਤੀਆਂ ਲੈ ਕੇ ਆਵੇ। ਪੋਹ ਦਾ ਮਹੀਨਾ ਚੜ੍ਹ ਗਿਆ ਜੀ, ਸਾਰੇ ਆਪਣੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਥੋੜ੍ਹਾ ਥੋੜ੍ਹਾ ਜਿੰਨਾ ਹੋ ਸਕੇ, ਪੰਜ ਦਸ ਮਿੰਟ, ਅੱਧਾ ਘੰਟਾ ਜਿੰਨਾ ਹੋ ਸਕੇ, ਸਾਰੇ ਹਾਜ਼ਰੀ ਲਾਏ ਉਹਨਾਂ ਦੇ ਚਰਨਾਂ 'ਚ।
ਜਪਜੀ ਸਾਹਿਬ ਦਾ ਪਾਠ ਕਰਿਓ, ਚਾਹੇ ਮੂਲ ਮੰਤਰ ਦਾ ਪਾਠ ਕਰਿਓ ਜਾਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਿਓ, ਜ਼ਰੂਰ ਹਾਜ਼ਰੀ ਲਾਇਓ ਜੀ। ਚਲੋ ਵੀਡੀਓ ਦਾ ਕਰਦੇ ਐਂਡ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।